ਫੋਟ ਜਿਹੜਾ ਮਤਲਬ ਤਾਂ ਉੱਡਿਆ ਬੰਦਾ ਕਿੰਨੇ ਵਜੇ ਦੀ ਗੱਲ ਹੈ ਇਹ ਪੂਰੇ 9:20 ਤੇ ਜੀ 9:00 9:20 ਤੇ ਜਿਹੜਾ ਉਹ ਅਸਲੀ ਸੇ ਆਵਾਜ਼ ਮਤਲਬ ਆਵਾਜ਼ ਤੇ ਮੈਂ ਦੇਖੇ ਸੀਗਾ ਮਤਲਬ ਤੇ ਪਿੱਛੇ ਕੋਮਤ ਕੋਠੀਆਂ ਦੇ ਵੀ ਆਵਾਜ਼ ਗਈ ਲੱਗ ਘਟੋ ਘਟੇ 1.5-2 ਕਿਲੋਮੀਟਰ ਬਾਅਦ ਨੇ ਮਤਲਬ ਕੋਈ ਦਿੱਤਾ ਆਸਲੀਅਤ ਹੈ ਜੀ 9:20 ਤੇ ਹੈ ਇਨਸੀਡੈਂਟ ਹੈ ਜੀ ਕਿੰਨੇ ਵਾਰੀ ਕੀ ਹੋਇਆ 10 ਤੋਂ ਨਹੀਂ ਮੈਂ ਇਹ ਬੰਗ ਫਟਿਆ ਨਾ 5 ਮਿੰਟ ਬਾਅਦ ਇਹ ਬੜਾ ਮੋਦੀ ਬਾਅਦ ਵਿੱਚ ਸਾਰਾ ਤਾਂ ਪਤਾ ਲੋਕ ਜਦੋਂ ਸਾਰਾ ਉਹ ਗਿਆ ਪਰ ਕੋਈ ਸੀਸੀਟੀਵੀ ਯਾਰ ਕੋਈ ਸੀਸੀਟੀਵੀ ਆਈ ਹੈ ਪਰ ਉਹ ਇੰਨੀ ਨਹੀਂ ਆਈਗਾ ਮਤਲਬ ਉਹਦਾ ਕਵਰ ਨਹੀਂ ਜਿੰਨਾ ਜਿਹੜੀ ਆਈ ਉਹਦੇ ਤੋਂ ਦੂਰ ਤੱਕ ਨਹੀਂ ਉਹ ਕਾਲੀ ਨੇਰੀ ਆਈ ਉਹ ਤੋਂ ਬੰਨੇ ਲਾਈ ਦੇ ਵਿੱਚ ਤੁਮਾ ਦਾ ਜਿੰਨਾ ਤੇ ਉਹੋ ਛੋਟੀ ਖੱਪਿਆਂ ਚ ਟੈਕ ਕੋ ਫੜ ਗਿਆ ਇਧਰ ਉਧਰ ਵੇਖਿਆ ਤੇ ਕੋਈ ਵੀ ਟੈਟੂ ਤੇ ਕੋਈ ਨਹੀਂ ਫੜਿਆ ਉਮਰ ਕੋ ਦੱਦਣਾ ਉਹ ਹੱਥ ਮਾਰ ਗਿਆ ਉਹ ਮਾਈਟਰ ਬੁੱਝ ਗਿਆ ਮੋਟਰ ਇੰਨੀ ਬਹੁਤ ਜਿਹੀ ਕੋਈ ਕਾਫੀ ਬਰੇਕਾ ਹੋ ਜਾਂਦਾ ਚਲਾਉਂਦੇ ਨੂੰ ਚੱਕਰ ਹੋ ਜਾਂਦਾ ਜੀ ਲਿਖਿਆ ਉਹ ਕਬਸ ਨੀ ਉਹ ਮੋਟਰ ਕਰ ਲਈ ਸੀ ਕਿ ਮੋਟਰ ਲੈ ਕੇ ਕੰਮ ਕਰ ਲਈ ਉਹਨਾਂ ਨੇ ਕਦਾਈ ਜਿਹੜਾ ਫੜਿਆ ਆਇਆ ਉਹਦੇ ਬਾਹਰ ਉੱਡ ਗਈ ਲਾਫੀ ਉੱਡ ਗਈ ਤੋਂ ਮੂੰਹ ਮਾਇਆ ਉਹਦੇ ਖਾਰਾ ਗਿਆ ਫਗੜੀ ਜਾਓ ਕੋਈ ਚੈੱਕ ਕਰ ਲਿਆ ਕੀ ਕਰਨਾ ਕੀ ਕਿਸੇ ਕੋਲੋਂ ਦੁਕਾਨ ਕੋਈ ਨਿਕਾ ਖੋਲੀ ਪਾਣੀ ਦੀ ਕਿ ਬਾਜ ਖੜਕਾ ਬੜੀ ਆਵਾਜ਼ ਨਾਲ ਦੋ ਦਰ ਖੜਕਾ ਆ ਮੈਨਾਂ ਪੰਪ ਬਹੁਤ ਜ਼ਿਆਦਾ ਬੜਾ ਮਰਜਾ ਮੈਨਾਂ ਜਾਵੇ ਫੜਕਾ ਲਾ ਕੇ ਸਾਡੇ ਚੰਪ ਪੰਪਾ ਪਰ ਵਿਖੇ ਨੂੰ ਉੱਚੀ ਤਰੀਕੀ ਅਕਸਰ ਚਲੋ ਡਰੋਨ ਵੀ ਸਹੀ ਹੈ ਲਾ ਪਰ ਦੱਸਣਾ ਕੋਰਸ ਦੇ ਦੁਬਾਰ ਇੰਨਾ ਆਇਆ ਉਹ ਵੀ ਸਹੀ ਗੱਲ ਹੈ ਨਾ ਨਾਟਰ ਕੰਟਰੋਲ ਹੋਗਾ ਫੇਰ ਕੋਈ ਨਹੀਂ ਤਾਂ ਨੁਕਸਾਨ ਸਾਰੇ ਪੰਜਾਬ ਦਾ ਚਲੋ ਬਚਾ ਬਾਕੀ ਤੁਹਾਡਾ ਵੀ ਰੋਟ ਇਹੀ ਰਹਿੰਦਾ ਹੈ ਬਹੁਤ ਵੱਡੀ ਸਾਜੀ ਚੋਰੀ ਹੈ ਮੈਂ ਨਾ ਜੀ ਇਸ ਗੱਲ ਪਤਾ ਨਹੀਂ ਜਾਂਦਾ ਕਿ ਕਿ ਨੂੰ ਟਾਰਗੇਟ ਕਰਨਾ ਸੀ ਨਹੀਂ ਕਰਨਾ ਸੀ ਮਗਰ ਇੱਕ ਗੱਲ ਬੜੀ ਸੁਪਸ਼ਟ ਹੈ ਕਿ ਪੰਜਾਬ 'ਚ ਲਾਅ ਔਰਡਰ ਦਾ ਕਲੈਪਸ ਹੈ ਜੀ ਭਗਵੰਤ ਮਾਨ ਤੋਂ ਬਾਰਡਰ ਡਿਸਟ੍ਰਿਕਟ ਸ੍ਰੀ ਅੰਮ੍ਰਿਤਸਰ ਸਾਹਿਬ ਤੇ ਬਾਰਡਰ ਨਾਲ ਸੰਬੰਧਿਤ ਇਲਾਕਾ ਇੰਡੋਪਾਕ ਬਾਰਡਰ ਦਾ ਇਹ ਜ਼ਿਲ੍ਹਾ ਇੱਥੋਂ ਦੀ ਪੁਲਿਸ ਪ੍ਰਸ਼ਾਸਨ ਦਾ ਵੱਡਾ ਫੇਲੀਅਰ ਹੈ ਔਰ ਕੱਲ ਔਰ ਕੱਲ੍ਹ ਵੀ ਜੋ ਹਾਦਸੇ ਹੋਏ ਐ ਸ੍ਰੀ ਅੰਮ੍ਰਿਤਸਰ ਸਾਹਿਬ ਕੇ ਚਾਟਾ ਸਾਹਿਬ ਕੇ ਸ਼ਰੇਆਮ ਗੋਲੀ ਚਲਨੀ ਮੋਸਟ ਵਿਜ਼ਿਟਿਡ ਏਰੀਆ ਗੁਰੂ ਘਰ ਹੈ ਉੱਥੇ ਉਸ ਤੋਂ ਬਾਅਦ ਕਿਵੇਂ ਹਾਲਗੇਟ 'ਚ ਗੋਲੀ ਚੱਲਨੀ ਉਸ ਤੋਂ ਪਹਿਲਾਂ ਸ਼ੁਕਬੀਰ ਜੀ ਤੇ ਦਰਬਾਰ ਸਾਹਿਬ ਤੇ ਅਟੈਕ ਹੋਣਾ ਔਰ ਉਸ ਤੋਂ ਬਾਅਦ ਦਰਮੰਦਰ ਤੇ ਬੰਮਰ ਅਟੈਕ ਹੋਣੇ ਆਰਮੀ ਏਰੀਏ ਦਾ ਜਿਹੜਾ ਉਹ ਥਾਣਾ ਉੱਥੇ ਬੰਮ ਚੱਲਣਾ ਔਰ ਅੱਜ ਮਜੀਠਾ ਰੋਡ ਇੱਥੇ ਬੰਮ ਚੱਲ ਜਾਣਾ ਔਰ ਪੁਲਿਸ ਦਾ ਡਿਨਾਇਲ ਮੋਡ 'ਚ ਰਹਿਣਾ ਕਵਰ اپਰ ਆਪਰੇਸ਼ਨ ਲਾਂਚ ਕਰਨਾ ਕਿੱਥੇ ਨਾ ਕਿੱਥੇ ਜਿਹੜੇ ਲੋਕ ਮਾਹੌਲ ਖਰਾਬ ਕਰਦੇ ਆ ਉਹਨਾਂ ਦੀ ਮਦਦ ਹੀ ਕਰ ਰਿਆ ਉਹਨਾਂ ਨੂੰ ਸਪੋਰਟ ਨਹੀਂ ਕਰਦੇ ਔਰ ਇਹਦਾ ਅਜੇ ਕਿਉਂਕਿ ਉਹ ਬੰਦੇ ਦੀਆਂ ਤਸਵੀਰਾਂ ਆ ਗਈਆਂ ਸਾਹਮਣੇ ਜਿਹੜਾ ਬੰਦਾ ਚਾਹੇ ਉਹ ਜਕਮੀ ਹੋਇਆ ਹੈ ਚਾਹੇ ਉਹਦੇ ਤੇ ਬੰਮ ਸੀ ਜਾਂ ਜਾਂਦਾ ਵਿਸ਼ਾ ਮਗਰ ਕਿਵੇਂ ਭਗਵਾਨ ਸਤਮਾਨ ਆਪ ਦੀ ਕੁਰਸੀ ਬਚਾਈ ਰੱਖਣਗੇ ਇਹ ਕਮਾਲ ਦੀ ਗੱਲ ਹੀ ਹਰ ਤੁਸੀਂ ਅੱਜ ਦੇਖੋ ਜਿਹੜਾ ਕੱਲ ਅਸੀਂ ਐਕਸਪੋਜ਼ ਕੀਤਾ ਉਹ ਕਿਹੜਾ ਕੇਸ਼ੂ ਗੈਂਗ ਹੈ ਕਿ ਕੀ ਹੈ ਉਹ ਸਿੱਧਾ ਹੀ ਮੈਨੂੰ ਡਰਕ ਪਾ ਰਿਹਾ ਕੀ ਮਜੀਠੀਆ ਅਰਜੰਦਰ ਸਿੰਘ ਦੀ ਮਦਦ ਕਰਦਾ ਸੀ ਹਰਜਿੰਦਰ ਸਿੰਘ ਸਾਹ ਜਦੋਂ ਨਸ਼ੇ ਬੇਚੰਕ ਰੋਕਦਾ ਸੀ ਤਾਂ ਅਸੀਂ ਥੋਕੇ ਆ ਤੇ ਫਿਰ ਇਹ ਤਾਂ ਦਿਨ ਅਗਲਾ ਕਿਹਨੂੰ ਥੋਕਦਾ ਔਰ ਪੁਲਿਸ ਕੀ ਕਰਦੀ ਹੈ ਜੀ ਨਸ਼ੇ ਬੰਦੇ ਮਹੀਨਿਆਂ ਦੀਆਂ ਆਪ ਸਾਹਿਬ 8112 ਤੇ ਮਹਿਮਾਜੀ ਗਰਾਊਂਡ ਜੀ ਲੋ ਜਿੱਥੇ ਤਾਂ ਅਸਲੀਅਤ ਜਿੱਥੇ ਸਭ ਜਿਹੜੀ ਅਸਲੀਅਤ ਹੈ ਜਿਹੜੇ ਆ ਗੌਰਮੇ ਪੇਲੀ ਜਾ ਰਹੇ ਆ ਆਪ ਕਮਿਸ਼ਨਰ ਪੁਲਿਸ ਜੋ ਮਰਜ਼ੀ ਡਰਾਮਾ ਕੋਲਰ ਸਾਹਿਬ ਰਕੀ ਜਾਣ ਮਗਰ ਅਸਲੀਅਤ ਇਹ ਆ ਅਸਲੀਅਤ ਛਾਦੇ ਸਾਹਿਬ ਕੇ ਹਰਜਿੰਦਰ ਸਿੰਘ ਦਾ ਜੋ ਕੱਲ ਹੌਲ ਗੇਟ 'ਚ ਮਰਡਰ ਹੋਇਆ ਹੈ ਜਾਂ ਦਰਬਾਰ ਸਾਹਿਬ 'ਤੇ ਗੋਲੀ ਚੱਲੀ ਹੈ ਜਾਂ ਸਾਕਰ ਦਵਾਰੇ ਮੰਦਰ ਬੰਮ ਫਟਿਆ ਜਾਂ ਰਣਜੀਤ ਐਵੇਨਿਊ ਚੌਕੀ ਤੇ ਨੈਕਸਟ ਟੂ ਜਿਹੜਾ ਉਹ ਗੁੰਟਾਲਾ ਚੌਕੀ ਜਿਹੜਾ ਆਰਮੀ ਏਰੀਏ ਦੇ ਨੇੜੇ ਆ ਉੱਥੇ ਬੰਮ ਫਟਿਆ ਜਿਹਨੂੰ ਇਹ ਰੇਡੀਏਟਰ ਬਲਾਸਟ ਕਹ ਰਹੇ ਜੀ ਅਸਲੀਅਤ ਇਹ ਆ ਹਰ ਵਾਰੀ ਕੋਈ ਚੀਜ਼ ਦੀ ਡੈਟਾ ਨਹੀਂ ਮਿਲਿਆ ਸੀ ਇਹਨਾਂ ਪੁਲਿਸ ਕੋਲ ਜਿਹੜਾ ਨਕ ਪਛਾਣ ਨਹੀਂ ਹੋਈ ਕੰਪਟੈਂਸ ਹੈ ਜੀ ਪੁਲਿਸ ਦਾ ਬੇਲੀਅਰ ਹੈ ਲਾਅ ਔਰ ਆਰਡਰ ਦਾ ਇੰਟੈਲੀਜੈਂਸ ਦਾ ਭਗਵੰਤ ਮਾਨ ਔਰ ਕਮਿਸ਼ਨਰ ਪੁਲਿਸ ਉਹਨਾਂ ਦੇ ਹੈਂਡ ਪਿਕ ਚੁੰਨੇ ਆ ਸਰਕਾਰ ਕਹਿੰਦੀ ਆਲ ਇਜ਼ ਵੈਲ ਇਨ ਪੰਜਾਬ ਉਹ ਤੇ ਦੇਖ ਹੀ ਰਿਹਾ ਜੀ ਜੋ ਸਵਾਰੀ ਆਪ ਤੇ ਸਮਾਨ ਲਈ ਆਪ ਜਿੰਮੇ ਆ ਰਿਹਾ ਭਗਵੰਤ ਮਾਨ ਦਾ ਹੈਲੀਕਾਪਟਰ ਤੇ ਹੁੰਦਾ ਹੈਲੀਕਾਪਟਰ ਹੀ ਸੇਫ ਉੱਡ ਰਿਹਾ ਲੋਕ ਤਾਂ ਰੋਜ਼ ਜਵਾਬ ਦੇਣ ਜਿੰਨਾ ਤਾਂ ਥੋੜਾ ਜਿਹਾ ਦੱਸ ਦਿਓ ਕਿ ਪੂਰੀ ਘਟਨਾ ਨੂੰ ਤੁਸੀਂ ਕਿਦਾਂ ਦੇਖਦੇ ਹੋ ਨਹੀਂ ਇਹ ਕਹਿੰਦਾ ਮੈਂ ਕਰਦਾ ਜੀ ਮੈਂ ਇਸ ਘਟਨਾ ਨੂੰ ਔਰੇ بڑا ਸਿਕਿਉਰਿਟੀ ਦਾ ਲੈਬਸ ਹੈ ਪੇਰੀਅਰ ਹੈ ਕੋਲੈਪਸ ਹੈ ਔਰ ਭਗਵੰਤਮਾਨ ਸਿੰਧਿਆ ਜ਼ਿੰਮੇਵਾਰ ਹੈ ਜੀ ਔਰ ਇਸ ਬਮ ਅਟੈਕ ਨੂੰ ਵੀ ਲਪੋਣ ਦੀ ਕੋਸ਼ਿਸ਼ ਕੀਤੀ ਗਈ ਹੈ ਉਸ ਤੋਂ ਬਾਅਦ ਜੇ ਤਸਵੀਰਾਂ ਆ ਗਈਆਂ ਜਿਹੜੇ ਜ਼ਖਮੀ ਦੀ ਗਵਾ ਉਹਨਾਂ ਨੇ ਵੀ ਦੱਸਿਆ ਕਿ ਇਸ ਤਰ੍ਹਾਂ ਧਮਾਕਾ ਹੋਇਆ ਫਿਰ ਉਹ ਬੰਦਾ ਦੀ ਫੋਟੋ ਸਾਹਮਣੇ ਆ ਗਈ ਜਿਹੜਾ ਜ਼ਖਮੀ ਹੋਇਆ ਹੈ ਉਸ ਦੀ ਮੌਤ ਹੋ ਗਈ ਉਹਦੀ ਮੌਤ ਹੋ ਗਈ ਪਰ ਕੋਈਦਾਈ ਗੱਲ ਹੈ ਮਗਰ ਅਕਸਰੀ ਇਹ ਤੇ ਅੱਗੇ ਇਸ ਨੂੰ ਵੀ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਜਿਵੇਂ ਬਾਕੀ ਚੌਕੀਆਂ ਦੇ ਧਮਾਕੇ ਇਹ ਜਿਹੜਾ ਧਮਾਕਾ ਹੋ ਸਕਦੀ ਹੈ ਕੋਈ ਵੀ ਆ ਸਕਦੀ ਹੈ ਆਪਾਂ ਦੀ ਜੇ ਬਾਕੀ ਸਾਰੇ ਜਨਮ ਗੁਰਦਾਸਾ ਜੀ ਦੇਖੋ ਪਹਿਲਾਂ ਪੁਲਿਸ ਤੋਂ ਕੰਟਰੋਲ ਨਹੀਂ ਹੁੰਦਾ ਬਾਗ ਕੇ 10 ਮਿੰਟਾਂ ਕੇ ਗਨੇ ਅਸੀਂ ਲੱਪ ਲਿਆ ਸਭ ਕੁਝ ਜੇ ਫੈਲਾ ਤੁਸੀਂ ਲਪਣਾ ਨਹੀਂ ਚਾਹੁੰਦੇ ਸੀ ਕੀ ਚੱਕਰ ਹੈ ਮਤਲਬ ਬਾਏ ਪੁਲਿਸ ਬਾਤ ਕੀ ਹਰਕਤ ਆ ਰਹੀ ਹੈ ਪਹਿਲਾ ਕਿਥੇ ਸੁੱਤੀ ਬਾਹਰ ਹੀ ਅੰਦਰ ਸੇ ਕੌਸਰ ਵੀ ਕਤਲ ਹੋਇਆ ਜਾਂ ਹਰਜਿੰਦਰ ਕਤਲ ਹੋਇਆ ਹੈ ਇਹਦੇ ਪੱਧਰ ਤੇ ਕੁਛ ਛੇੜ ਪਈ ਨਹੀਂ ਹੈ ਤੁਸੀਂ ਸੀਐਮ ਦਾ ਫੇਲੀਅਰ ਹੈ ਸੀਐਮ ਸ਼ੁੱਡ ਰਿਜ਼ਾਈਨ ਲੋਰ ਆਰਡਰਲੀ ਉਹ ਸਿੱਧੇ ਜ਼ਿੰਮੇ ਆ ਰਿਹਾ ਹੈ ਉਹ ਹੈਂਡਪਿਕ ਅਫਸਰ ਲਾ ਰਿਹਾ ਜਿੰਨਾਂ ਤੋਂ ਲੋਰ ਆਰਡਰ ਕੰਟਰੋਲ ਨਹੀਂ ਹੋ ਰਿਹਾ ਇਨਕੋ ਪਾਕ ਬਾਰਡਰ ਤੇ ਸਥਿਤ ਪੰਜਾਬ ਦੀ ਲੋਰ ਆਰਡਰ ਵੀ ਫੇਲੀਅਰ ਕੋਲਾਪਸ ਹੈ ਔਰ ਕੱਲ ਵੀ ਜਿਹੜਾ ਹਰਜਿੰਦਰ ਸਿੰਘ ਦਾ ਮਾਰਡਰ ਹੋਇਆ ਹੈ ਅੱਜ ਉਹਨਾਂ ਨੇ ਜ਼ਿੰਮੇਵਾਰੀ ਛਰਿਆ ਪੋਸਟਪਾਕੇ ਫੇਰ ਲਈ ਹੈ ਕਿ ਮਜੀਠੀਆ ਇਹਨਾਂ ਦੀ ਮਦਦ ਕਰਦਾ ਸੀ ਹਰਜਿੰਦਰ ਸਿੰਘ ਦੀ ਹਰਜਿੰਦਰ ਸਿੰਘ ਨਸ਼ੇ ਵਾਲਿਆਂ ਨੂੰ ਖੜਾਉਂਦਾ ਸੀ ਅਸੀਂ ਇਹਨੂੰ ਠੋਕਿਆ ਤੇ ਗਾਹਕੀ ਨੂੰ ਠੋਕਣਾ ਦੱਸ ਦਿਓ ਭਾਈ ਕਿਉਂਕਿ ਜੇ ਰੋਡ ਵੀ ਬੰਦ ਹੋ ਜਾਵੇ ਇੱਧਰ ਜੋ ਸਭਰਾ ਦੇ ਪੰਪ ਤੇ ਵੀ ਹਮਲਾ ਹੋਗਾ ਕਿਵੇਂ ਦੇਖਦੇ ਸਾਰੇ ਬਹੁਤ ਸੀਰੀਅਸ ਹੈ ਜੀ ਐਂਡ ਪੁਲਿਸ ਹੈਡ ਇਸ ਵੇਲ ਹੋ ਰਹੀ ਹੈ ਔਰ ਭਗਵੰਤ ਮਾਤਾ